ਓ ਮੇਰੇ ਸੋਹਣਿਆ, ਇੱਕੋ ਝਾਤੀ ਮਾਰ ਵੇ, ਕੰਮ ਬਣ ਜਾਣਗੇ। ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਮੇਰਾ ਯਾਰ ਹੀ ਮੰਨ ਜੇ ਕਾਫੀ ਏ। ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਮੇਰਾ ਯਾਰ ਹੀ ਮੰਨ ਜੇ ਕਾਫੀ ਏ। ਅਸਾਂ ਜੱਗ ਨੂੰ ਮਨਾ ਕੇ।
ਬਾਬਾ ਮੁਰਾਦ ਸ਼ਾਹ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਨਕੋਦਰ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਵਾ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ, ਨੰਗੇ ਪੈਰ ਚੱਲ ਕੇ ਆਉਂਦੀਆਂ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਆ। ਇਸੇ ਤਰ੍ਹਾਂ ਹੀ ਸਾਡੇ ਅਕਾਸ਼ ਭੱਲਾ ਜੀ, ਇਹਨਾਂ ਦੇ ਬੇਟੇ ਰੋਹਿਤ ਭੱਲਾ ਜੀ ਅਮਰੀਕਾ ਵਾਲੇ, ਉਹਨਾਂ ਦਾ ਜਨਮ ਦਿਨ ਵੀ ਆ ਔਰ ਮੁਰਾਦ ਸ਼ਾਹ ਜੀ ਦਾ ਮੇਲਾ ਵੀ ਆ। ਡਬਲ ਡਬਲ ਮੁਬਾਰਕਾਂ ਆ ਜੀ, ਬਹੁਤ ਬਹੁਤ ਵਧਾਈਆਂ ਆ। ਔਰ ਇਹ ਜੀ ਆਇਆਂ ਨੂੰ ਆਖਦੇ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਹਰੋਂ ਆਈਆਂ ਸੰਗਤਾਂ ਨੂੰ। ਇੱਥੇ ਇਹਨਾਂ ਨੇ ਅੱਜ ਲੰਗਰ ਵੀ ਲਾਇਆ ਆ, ਕਿਉਂਕਿ ਜਿਹੜਾ ਮੇਲਾ ਮੁਰਾਦ ਸ਼ਾਹ ਦਾ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਆਉਂਦੀ ਆ ਤੇ ਅਕਾਸ਼ ਭੱਲਾ ਜੀ ਹਰ ਸਾਲ ਇੱਥੇ ਮੇਲਾ ਲਾਉਂਦੇ ਨੇ, ਲਗਾਤਾਰ ਮੇਲੇ ਲਾਉਂਦੇ ਨੇ। ਗੱਲਬਾਤ ਥੋੜ੍ਹੀ ਜਿਹੀ ਕਰਾਂਗੇ ਅਕਾਸ਼ ਭੱਲਾ ਜੀ ਦੇ ਨਾਲ।
ਹੈਲੋ ਢਿੰਗਰਾ ਸਾਹਿਬ, ਨਮਸਕਾਰ ਜੀ। ਹਰ ਮੇਲੇ ਦੀ ਤਰ੍ਹਾਂ ਅਸੀਂ ਆਪਣੇ ਬਾਬਾ ਮੁਰਾਦ ਸ਼ਾਹ ਦੇ ਮੇਲੇ ਦੇ ਉੱਤੇ ਲੰਗਰ ਲਾਉਂਦੇ ਹਾਂ, ਤਾਂ ਪਰਮਾਤਮਾ ਨੇ ਅੱਜ ਤਾਂ ਬਹੁਤ ਵੱਡਾ ਦਿਨ ਦਿੱਤਾ ਹੈ। ਮੇਰੇ ਮੁੰਡੇ ਦਾ, ਰੋਹਿਤ ਭੱਲੇ ਦਾ, ਸੋਨੂ ਦਾ ਜਨਮ ਦਿਨ ਵੀ ਆ, ਤਾਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ। ਆਪਣੇ ਸੰਗਤਾਂ ਨੂੰ ਜਿੰਨਾ ਵੀ ਤਿਲ ਫੁੱਟ ਜਿੰਨਾ ਸਾਡੇ ਕੋਲ ਸਰਦਾ, ਉਹਨਾਂ ਨੂੰ ਰੋਟੀ ਖਵਾ ਕੇ ਜਾਂ ਉਹਨਾਂ ਨੂੰ ਐਤਕੀ ਛੋਲੇ ਭਟੂਰੇ ਦਾ ਅਸੀਂ ਕਰਾ ਕੇ, ਮੈਂ ਇਹਦੇ ਨਾਲ ਹੀ ਆਏ ਹੋਏ ਸਾਡੇ ਸਾਰੇ ਮਹਿਮਾਨਾਂ ਦਾ, ਸੰਗਤ ਦਾ ਬਹੁਤ ਬਹੁਤ ਸਵਾਗਤ ਕਰਦਾ।
ਹਾਂ ਭੱਲਾ ਸਾਹਿਬ, ਅੱਜ ਤਾਂ ਡਬਲ ਵਧਾਈਆਂ ਫੇਰ ਤਾਂ ਜੀ।
ਹਾਂਜੀ, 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 ਬਿਲਕੁਲ, ਏਕਤਾ ਸਾਨੂੰ ਵੀ ਵਧਾਈ ਹੈ ਤੇ Ekta Lehar ਨੂੰ ਵੀ ਵਧਾਈਆਂ ਬਹੁਤ ਬਹੁਤ।
ਡਬਲ ਵਧਾਈਆਂ। ਵਾਹ ਜੀ ਵਾਹ, ਸਾਡੇ ਨਾਲ ਹੋਰ ਸਾਥੀ ਜੁੜੇ ਨੇ। ਆਓ ਜੀ, ਉਧਰ ਸਾਹਿਬ।
ਢੀਂਗਰਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਹਰ ਵਾਰੀ ਸਾਨੂੰ ਸਹਿਯੋਗ ਦਿੰਦੇ ਹੋ ਤੇ ਸਾਨੂੰ ਕਵਰ ਕਰਨ ਆਉਂਦੇ ਹੋ। ਅੱਜ ਦਾ ਪ੍ਰੋਗਰਾਮ ਅਸੀਂ 64ਵਾਂ ਉਰਸ ਹੈ ਬਾਬਾ ਮੁਰਾਦ ਸ਼ਾਹ ਜੀ ਦਾ, ਉਸ ਮੇਲੇ ਤੇ ਅਸੀਂ ਅਕਾਸ਼ ਚੰਦਰ ਭੱਲਾ ਜੀ ਦੇ ਸਹਿਯੋਗ ਨਾਲ ਲਾਇਨ ਕਲੱਬ ਵੱਲੋਂ ਇੱਕ ਕੁਲਚਿਆਂ ਛੋਲਿਆਂ ਦਾ ਲੰਗਰ ਲਾਇਆ, ਜੋ ਕਿ ਦੂਰੋਂ ਦੂਰੋਂ ਆਈ ਹੋਈ ਸੰਗਤ ਦੇ ਮੂੰਹ ਵਿੱਚ ਪਿਆ। ਅਸੀਂ ਬੜੇ ਭਾਗਿਆਸ਼ਾਲੀ ਹਾਂ ਕਿ ਇਹਨੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਮੇਲੇ ਦਾ ਇੱਕ ਆਨੰਦ ਮਾਣਿਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਲਾਇਨ ਰਜੇਸ਼ ਭੱਲਾ, ਜ਼ੋਨ ਚੇਅਰਪਰਸਨ, ਅੱਜ ਦੇ ਮੇਲੇ ਦੀਆਂ ਸਾਰੀ ਸੰਗਤਾਂ, ਆਈ ਹੋਈ ਸਾਰੀ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਉੱਥੇ ਹੀ ਆਪਣੇ ਕਲੱਬ ਦੇ ਬਹੁਤ ਸੀਨੀਅਰ ਮੈਂਬਰ ਲਾਇਨ ਆਕਾਸ਼ ਚੰਦਰ ਭੱਲਾ ਜੀ ਨੂੰ ਵੀ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਦੇ ਬੇਟੇ ਦਾ, ਰੋਹਿਤ ਭੱਲਾ ਜੀ ਦਾ ਅੱਜ ਜਨਮ ਦਿਨ ਹੈ। ਔਰ ਅੱਜ ਜਿੱਦਾਂ ਕਿ ਅੱਜ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਲੰਗਰ ਲਗਾਇਆ ਗਿਆ ਹੈ ਔਰ ਅੱਜ ਦੀਆਂ ਸੰਗਤਾਂ ਨੂੰ ਦੇ ਮੂੰਹ ਵਿੱਚ ਅੱਜ ਲੰਗਰ ਦੀ ਸੇਵਾ ਕੀਤੀ ਗਈ ਹੈ ਔਰ ਉਹਦੇ ਨਾਲ ਨਾਲ ਠੰਡੇ ਜਲ ਦੀ ਸੇਵਾ ਦਿੱਤੀ ਗਈ ਹੈ। ਔਰ ਇਹਨਾਂ ਦੇ ਨਾਲ ਹੀ ਅੱਜ ਮੈਂ ਸਾਰੀ ਆਈ ਹੋਈ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਸਾਈਂ ਜੀ।
ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਵੀ ਲਾਇਨਜ਼ ਕਲੱਬ ਨਕੋਦਰ ਗ੍ਰੇਟਰ ਕੋਈ ਵੀ ਮੌਕਾ ਹੁੰਦਾ, ਜਿਵੇਂ ਕੋਈ ਬਲੱਡ ਕੈਂਪ ਲੱਗਦਾ ਹੈ, ਕੋਈ ਆਈ ਕੈਂਪ ਲੱਗਦਾ, ਕੋਈ ਮੈਡੀਕਲ ਕੈਂਪ ਲੱਗਦਾ, ਇਹ 'ਚ ਅੱਗੇ ਹੋ ਕੇ ਸੇਵਾ ਕਰਦਾ ਹੈ। ਅੱਜ ਸਾਡੇ ਸੀਨੀਅਰ ਮੈਂਬਰ ਭੱਲਾ ਸਾਹਿਬ, ਆਕਾਸ਼ ਚੰਦਰ ਜੀ ਭੱਲਾ ਜੀ ਦੇ ਬੇਟੇ ਦਾ ਜਨਮ ਦਿਨ ਸੀਗਾ, ਉਹਦੇ ਉਪਲਕਸ਼ ਵਿੱਚ ਇਹਨਾਂ ਨੇ ਅੱਜ ਮੇਲਾ ਵੀ ਆ ਬਾਬਾ ਜੀ ਦਾ ਚੱਲ ਰਿਹਾ ਤੇ ਲੰਗਰ ਲਾਇਆ ਹੋਇਆ ਕੁਲਚੇ ਛੋਲਿਆਂ ਦਾ। ਤੇ ਭੱਲਾ ਸਾਹਿਬ ਨੂੰ ਵਧਾਈਆਂ, ਨਾਲੇ ਸਾਰਿਆਂ ਨੂੰ ਵਧਾਈਆਂ, ਢੀਂਗਰਾ ਸਾਹਿਬ ਨੂੰ ਵਧਾਈਆਂ।
ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਭੱਲਾ ਸਾਹਿਬ ਨੇ ਅੱਜ ਆਪਣੇ ਬੇਟੇ ਦੇ ਬਰਥਡੇ ਤੇ ਤੇ ਮੇਲੇ ਦੇ ਉਪਲਕਸ਼ ਦੇ ਵਿੱਚ ਲੰਗਰ ਲਗਾਇਆ ਹੈਗਾ, ਜਿਹੜੇ ਸਾਰੀਆਂ ਸੰਗਤਾਂ ਨੇ ਇਹਦਾ ਆਨੰਦ ਮਾਣਿਆ ਹੈਗਾ ਤੇ ਸਾਰਿਆਂ ਨੂੰ ਮੇਲੇ ਦੀਆਂ ਤੇ ਬਹੁਤ ਬਹੁਤ ਵਧਾਈਆਂ।
ਸਭ ਤੋਂ ਪਹਿਲਾਂ ਏਕਤਾ ਲਹਿਰ ਦੀ ਪੂਰੀ ਟੀਮ ਤੇ ਢੀਂਗਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਹਰ ਵੀ ਕੋਈ ਸਮਾਜਿਕ, ਕੋਈ ਧਾਰਮਿਕ ਕਾਰਜਕ੍ਰਮ ਜਿਹੜਾ ਹੈਗਾ, ਉਹਨੂੰ ਕਵਰ ਕਰਦੇ ਆ। ਅੱਜ ਦੇ ਦਿਨ ਤੇ ਬਾਬਾ ਮੁਰਾਦ ਸ਼ਾਹ ਜੀ ਦੇ ਉਰਸ ਦੇ ਮੇਲੇ ਦੀਆਂ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਨਕੋਦਰ ਨਿਵਾਸੀਆਂ ਨੂੰ, ਜਿਹੜੀਆਂ ਨਕੋਦਰ ਦੀਆਂ ਸੰਗਤਾਂ ਆ, ਆਈਆਂ ਹੋਈਆਂ ਸੰਗਤਾਂ ਨੂੰ ਬਹੁਤ ਵਧਾਈਆਂ। ਤੇ ਇਹ ਜਿਹੜਾ ਅੱਜ ਦਾ ਲੰਗਰ ਆ, ਸਾਡੇ ਆਕਾਸ਼ ਭੱਲਾ ਜੀ, ਉਹਨਾਂ ਦੇ ਸੁਪੁੱਤਰ ਦਾ ਜਨਮ ਦਿਨ ਆ, ਉਹਨਾਂ ਦੀ ਖੁਸ਼ੀ ਵਿੱਚ ਬਾਬਾ ਮੁਰਾਦ ਸ਼ਾਹ ਦੇ ਉਰਸ ਤੇ ਉਹਨਾਂ ਲੰਗਰ ਲਗਾਇਆ। ਮੈਂ ਆਪਣੇ ਵੱਲੋਂ, ਆਪਣੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਬਹੁਤ ਬਹੁਤ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਬਾਬਾ ਮੁਰਾਦ ਸ਼ਾਹ।
ਆਓ ਸਰ।
ਅੱਜ ਦੇ ਇਸ ਵਿਸ਼ਾਲ ਮੇਲੇ ਦੀਆਂ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਔਰ ਇਹ ਜਿਹੜਾ ਅਸੀਂ ਲੰਗਰ ਦਾ ਆਯੋਜਨ ਕੀਤਾ ਹੈ, ਸਾਡੇ ਸੀਨੀਅਰ ਮੈਂਬਰ ਲਾਇਨ ਆਕਾਸ਼ ਭੱਲਾ ਜੀ ਦੇ ਬੇਟੇ ਰੋਹਿਤ ਭੱਲਾ ਦਾ ਬਰਥਡੇ ਹੈ, ਉਸ ਉਪਲਕਸ਼ ਵਿੱਚ ਲਗਾਇਆ ਹੈ ਤਾਂ ਕਿ ਵੱਧ ਤੋਂ ਵੱਧ ਸੰਗਤ ਦੇ ਮੂੰਹ ਵਿੱਚ ਇਹ ਪ੍ਰਸ਼ਾਦ ਪਵੇ ਔਰ ਉਹਨਾਂ ਦੀਆਂ ਖੁਸ਼ੀਆਂ ਖੇੜੇ ਬਣਦੇ ਰਹਿਣ। ਅਸੀਂ ਭੱਲਾ ਸਾਹਿਬ ਨੂੰ ਬਹੁਤ ਵਧਾਈਆਂ ਦਿੰਦੇ ਹਾਂ ਕਿ ਹਰ ਸਾਲ ਜਦੋਂ ਇੱਥੇ ਮੇਲਾ ਲੱਗਦਾ ਹੈ, ਅਸੀਂ ਲੰਗਰ ਲਾਉਂਦੇ ਹਾਂ ਲਾਇਨਸ ਕਲੱਬ ਵੱਲੋਂ, ਪੂਰੇ ਇੰਟਰਨੈਸ਼ਨਲ ਵੱਲੋਂ, ਔਰ ਸਾਡੇ ਪ੍ਰਧਾਨ ਜੀ ਸਰਬਜੀਤ ਸਿੰਘ ਧੀਮਾਨ, ਸੀਨੀਅਰ ਮੈਂਬਰ ਸਾਡੇ ਰਜੇਸ਼ ਜੀ, ਭੱਲਾ ਸਾਹਿਬ, ਰਿਹਾਨ ਸਾਹਿਬ, ਅਸੀਂ ਸਾਰਿਆਂ ਵੱਲੋਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਇਹ ਖੁਸ਼ੀਆਂ ਖੇੜੇ ਬਣੇ ਰਹਿਣ ਔਰ ਇਹ ਲੰਗਰ ਇਸ ਤਰ੍ਹਾਂ ਹੀ ਚੱਲਦੇ ਰਹਿਣ। ਆਪ ਸਭ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤੋ ਮੇਲੇ ਦੀਆਂ ਰੌਣਕਾਂ ਦਿਖਾ ਰਹੇ ਹਾਂ, ਨਾਲ ਨਾਲ ਲੰਗਰ ਦੀਆਂ ਦਿਖਾ ਰਹੇ ਹਾਂ। ਸਾਡੇ ਆਕਾਸ਼ ਭੱਲਾ ਜੀ, ਜਿਹੜਾ ਇਹਨਾਂ ਦੇ ਬੇਟੇ ਦਾ ਅੱਜ ਜਨਮ ਦਿਨ ਵੀ ਆ, ਰੋਹਿਤ ਦਾ ਜਨਮ ਦਿਨ ਵੀ ਆ, ਜਿਹੜੇ ਕਿ ਅਮਰੀਕਾ ਵਿੱਚ ਰਹਿੰਦੇ ਨੇ ਤੇ ਸਹਿਯੋਗ ਮੇਲੇ ਦਾ ਇਹ ਪੂਰਾ ਨਾਲ ਕਰਦੇ ਨੇ। ਔਰ ਇਹਨਾਂ ਦੇ ਬੱਚੇ ਜਿਹੜੇ ਹੋਰ ਬਾਹਰ ਨੇ, ਉਹ ਵੀ ਮੇਲੇ ਦਾ ਬਹੁਤ ਸਹਿਯੋਗ ਕਰਦੇ ਨੇ। ਮਾਸਟਰ ਜੀ ਨਾਲ ਨੇ ਸਾਡੇ, ਉਸਤਾਦ ਜੀ ਨੇ, ਅਸੀਂ ਪੜ੍ਹੇ ਆ ਇਹਨਾਂ ਕੋਲ, ਅੱਜ ਮੇਲੇ ਤੇ ਇਹ ਵੀ ਪਹੁੰਚੇ ਨੇ।
ਅੱਜ ਬਹੁਤ ਮੁਬਾਰਕ ਦਿਨ ਹੈ। ਸਾਈਂ ਮੁਰਾਦ ਸ਼ਾਹ ਜੀ ਦੇ ਜਨਮ ਦਿਹਾੜੇ ਦੇ ਉੱਤੇ ਮੇਲਾ ਲੱਗ ਰਿਹਾ ਹੈ।
ਉੱਥੇ ਹੀ ਅਕਾਸ਼ ਭੱਲਾ ਜੀ ਦੇ ਸੁਪੁੱਤਰ ਰੋਹਿਤ ਭੱਲਾ ਜੀ ਅਮਰੀਕਾ ਵਾਸੀਆਂ ਦਾ ਵੀ ਅੱਜ ਜਨਮ ਦਿਹਾੜਾ ਹੈ, ਬੜੀ ਖੁਸ਼ੀ ਦਾ ਮੌਕਾ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਜਿਹੜਾ ਇਹਨਾਂ ਨੇ ਸੰਗਤਾਂ ਲਈ ਅੱਜ ਲੰਗਰ ਲਗਾਇਆ ਹੈ, ਸੇਵਾ ਦਾ ਕੰਮ ਕਰ ਰਹੇ ਆ, ਇਹਦੇ ਲਈ ਵੀ ਇਹ ਵਧਾਈ ਦੇ ਪਾਤਰ ਹੈ। ਸੋ ਅੱਜ ਦੇ ਮੁਬਾਰਕ ਦਿਨ ਦੇ ਉੱਤੇ ਸ਼ਹਿਰ ਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈਆਂ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਤੋ ਸ਼ਖਸੀਅਤਾਂ ਮੇਰੇ ਨਾਲ ਮੌਜੂਦ ਆ, ਜਿਨ੍ਹਾਂ ਦੇ ਨਾਲ ਮੈਂ ਖੜਾ ਆ, ਭੱਲਾ ਸਾਹਿਬ, ਧੀਮਾਨ ਸਾਹਿਬ, ਬਹੁਤ ਪਿਆਰੀਆਂ ਸ਼ਖਸੀਅਤਾਂ ਨੇ। ਅਕਾਸ਼ ਭੱਲਾ ਜੀ ਹੋਣ, ਚਾਹੇ ਸਰਬਜੀਤ ਧੀਮਾਨ ਜੀ ਹੋਣ, ਮੇਲਾ ਮੁਰਾਦ ਸ਼ਾਹ ਦਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ ਔਰ ਅਕਾਸ਼ ਭੱਲਾ ਜੀ ਦੇ ਬੇਟੇ ਰੋਹਿਤ ਦਾ ਅੱਜ USA ਦੇ ਵਿੱਚ ਜਨਮ ਦਿਨ ਆ। ਦੋ ਦੋ ਖੁਸ਼ੀਆਂ ਇਕੱਠੀਆਂ ਇਹ ਭੱਲਾ ਜੀ ਮਨਾ ਰਹੇ ਨੇ, ਸਰਬਜੀਤ ਮਨਾ ਰਹੇ ਨੇ, ਇਹਨਾਂ ਦੀ ਪੂਰੀ ਟੀਮ ਮਨਾ ਰਹੀ ਆ। ਮਾਸਟਰ ਜੀ ਨੇ ਬਹੁਤ ਸਾਥ ਦਿੱਤਾ, ਜਿਨ੍ਹਾਂ ਕੋਲ ਅਸੀਂ ਪੜ੍ਹੇ ਆ। ਤੋ ਮੇਲੇ ਤੇ ਇਦਾਂ ਹੀ ਦਰਸ਼ਨ ਤੇ ਲੋਕ ਦੂਰੋਂ ਦੂਰੋਂ ਆਉਂਦੇ ਨੇ, ਮੰਗੀਆਂ ਮੁਰਾਦਾਂ ਪਾਉਂਦੇ ਨੇ, ਭੱਲਾ ਜੀ ਲੰਗਰ ਲਾਉਂਦੇ ਨੇ ਤੇ ਸਰਬਜੀਤ ਧੀਮਾਨ ਜੀ ਦਰਸ਼ਨ ਦਿੰਦੇ ਰਹਿੰਦੇ ਨੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।